ਐਸੀ ਬੰਗ ਨਾਲ ਜਿਹੜੇ ਹੈਗੇ ਕਰਜ਼ੇ ਪੰਜਾਬ ਸੁਕਰਨੇ ਪਹਿਲ ਕਰਨ ਕਰਦੇ ਹੋ ਕਰਜ਼ੇ ਮਾਫ ਕਿੰਨੇ ਕਰਜ਼ੇ ਮਾਫ ਕਰਦੇ ਕਿੰਨੇ ਦੇਖੋ ਜੀ ਇਹ ਇੱਕ ਬਹੁਤ ਵੱਡੀ ਤਰਾਸ ਦੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਐਸਸੀ ਕਾਰਪੋਰੇਸ਼ਨ ਹੈ ਮੇਰੇ ਡਿਪਾਰਟਮੈਂਟ ਦਾ ਇੱਕ ਹਿੱਸਾ ਉਹਦੇ ਤੋਂ ਅਸੀਂ ਐਸਸੀ ਪਾਈ ਚਾਰੇ ਨਾਲ ਸੰਬੰਧਿਤ ਤੇ ਹੈਂਡੀਕੈਪ ਜਿਹੜੇ ਸਾਡੇ ਭੈਣ ਭਰਾ ਹੁੰਦੇ ਆ ਉਹਨਾਂ ਨੂੰ ਲੋਨ ਦਿੰਨੇ ਆ ਤਾਂ ਕਿ ਉਹ ਕੋਈ ਆਪ ਦਾ ਕੰਮ ਸ਼ੁਰੂ ਕਰ ਸਕਣ ਉਹਨਾਂ ਨੂੰ ਸਸਤੇ ਦਰਾਂ ਦੇ ਉੱਪਰ ਲੋਨ ਦਿੰਨੇ ਆ ਅਸੀਂ ਤੇ ਉਹ ਜਦੋਂ ਧਿਆਨ ਵਿੱਚ ਆਇਆ ਕਿ ਉਹ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ तकरीबन 40 40 ਸਾਲ ਤੋਂ ਇਹ ਕਾਰਜਾ 모ੜ ਨਹੀਂ ਸਕੇ ਡਿਫਾਲਟਰ ਹੋ ਗਏ ਸੀ ਉਹਦਾ ਕਾਰਨ ਇਹ ਨਹੀਂ ਹੈ ਕਿ ਉਹਨਾਂ ਕੋਲ ਹੈਗੇ ਆ ਜੋ ਜਾਣ ਬੁੱਝ ਕੇ ਨਹੀਂ ਦੇ ਰਹੇ ਪਰ ਉਹਨਾਂ ਦੀਆਂ ਮਜਬੂਰੀਆਂ ਤੰਗੀਆਂ ਇੰਨੀਆਂ ਜ਼ਿਆਦਾ ਸੀ ਕਿ ਉਹ ਉਹਨਾਂ ਦੇ ਕਾਬਲ ਨਹੀਂ ਸੀ ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਵਾਇਤ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਫੈਸਲਾ ਲਿਆ ਸੀ ਪੰਜਾਬ ਸਰਕਾਰ ਨੇ ਵੀ ਅਸੀਂ ਜਿੰਨੇ ਵੀ 2020 ਤੱਕ ਜਿਹੜੇ ਸਾਡੇ ਭੈਣ ਭਰਾ ਡਿਫਾਲਟਰ ਹੋ ਚੁੱਕੇ ਜਾਂ ਡਿਫਾਲਟਰ ਨਹੀਂ ਗਿਣਾ ਚਾਹੀਦਾ ਜਿਹੜੇ ਲੋਨ ਨਹੀਂ ਦੇ ਵਾਪਸ ਕਰ ਸਕੇ ਉਹਨਾਂ ਨੂੰ ਅਸੀਂ ਕਰਜ਼ਾ ਮਾਫ ਕਰਾਂਗੇ ਔਰ ਤਕਰੀਬਨ ਅਸੀਂ 8 ਕਰੋੜ ਦਾ ਜਿਹੜਾ ਇਹ ਲੋਨ ਹੈ ਪੂਰੇ ਪੰਜਾਬ ਦੇ ਵਿੱਚ ਆਪਣੇ ਭੈਣਾਂ ਭਰਾਵਾਂ ਦਾ ਟੋਟਲੀ ਤੌਰ ਤੇ ਮਾਫ ਕਰ ਦਿੱਤਾ ਹੁਣ ਉਹਨਾਂ ਨੂੰ ਨਾ ਕੋਈ ਵਿਆਜ ਤੇ ਨਾ ਹੀ ਪ੍ਰਿੰਸੀਪਲ ਦੇਣੀ ਲੋੜ ਪਊਗੀ ਔਰ ਸਾਡੇ ਤਕਰੀਬਨ 5000 ਤੇ ਕਰੀਬ ਜਿਹੜੇ ਲਾਭਪਾਤਰੀ ਹੈ ਉਹਨਾਂ ਨੂੰ ਫਾਇਦਾ ਹੋਇਆ ਹੋਰ ਵੀ ਕੋਈ ਚੀਜ਼ ਰੱਖੀ ਹੈ ਜੀ ਵੀ ਜਿਹਨੂੰ ਕਿ ਆਮ ਜਿਹੜਾ ਸਲੱਗ ਜਿਹੜਾ ਆਪਾਂ ਕਾਰੋਬਾਰਕੀ ਖਰਚੇ ਨੇ ਇਸ ਤਰ੍ਹਾਂ ਦੇ ਲੋਨ ਲੈ ਕੇ ਚੱਲ ਸਕਦੇ ਬਿਲਕੁਲ ਜੀ ਅਸੀਂ ਐਸਸੀ ਕਾਰਪੋਰੇਸ਼ਨ ਨੂੰ ਹੋਰ ਮਜ਼ਬੂਤ ਕਰਾਂਗੇ ਔਰ ਜਿਵੇਂ ਕਿ ਵਿਭਾਗ ਕੰਮ ਕਰ ਰਿਹਾ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੂੰ ਕੰਮ ਕਰਨ ਦੀ ਸਮਰੱਥਾ ਹੈ ਸਾਡੇ ਐਸ்சி ਭਾਈਚਾਰੇ ਨੂੰ ਥੋੜੀ ਵਧਾਈ ਜਾਵੇ ਖੜੇ ਉੱਥੋਂ ਤੱਕ ਹੀ ਨਸੀਮਤ ਰੱਖੇਗੇ ਅਸੀਂ ਮੱਝਾਂ گاਵਾਂ ਤੋਂ ਹੀ ਲੋਨ ਦੇਣਾ ਕੋਈ ਉਹ ਚੰਗੇ ਕੰਮ ਪੜ੍ਹੇ ਲਿਖੇ ਬੱਚੇ ਵੀ ਅਗਰ ਆਉਂਦੇ ਆ ਤਾਂ ਅਸੀਂ ਉਹਦਾ ਥੋੜਾ ਜਿਹਾ ਅਮੈਂਡਮੈਂਟ ਕਰਕੇ ਉਹ ਲੋਨ ਦੇਣ ਦਾ ਸ਼ਰਤਾਂ ਨੂੰ ਵੀ ਥੋੜਾ ਕਰਾਂਗੇ ਸੌਖੀਆਂ ਕਰਾਂਗੇ ਤਾਂ ਕਿ ਉਹ ਆਪਣੇ ਦਮ ਤੇ ਖੜੇ ਆਮ ਬਿੱਕਰ ਵਿੱਚ ਆਏ ਹੈਗੇ ਬਿੱਕ ਜਿਹੜੇ ਅਟੈਚ ਹੈਗੇ ਇਸ ਨਾਲ ਪਿੰਕ ਜਾ ਕੇ ਖੱਦਲ ਖਵਾਰੀ ਦਾ ਸਾਹਮਣਾ ਕਰਨਾ ਪੈਣਾ ਹੈਗਾ ਕੋਈ ਇਸ ਤਰ੍ਹਾਂ ਦੀ ਬਰਾਤ ਵੀ ਹੈ ਜਿਹੜੇ ਬੇਕਾਂ ਦੇ ਵਿੱਚ ਬਿਲਕੁਲ ਜੀ ਜਿੰਨਾ ਮਤਲਬ ਕਰ ਜਾਂਦਾ ਚਲੋ ਦਿਨ ਹੈ ਪਰ ਬੈਂਕਾ ਵੱਲੋਂ ਵੀ ਖਤੂਕ ਹੋ ਰਹੀ ਹੈ ਤੁਹਾਡੀ ਗੱਲ ਸਹੀ ਹੈ ਔਰ ਉਹਦੇ ਵਿੱਚ ਮੈਂ ਵੀ ਇਹ ਥੱਲੇ ਅਫਸਰ ਸਾਹਿਬਾ ਨੂੰ ਕਹਿ ਲਓ ਕਿ ਇੱਕ ਗੱਲ ਹੋ ਰਹੀ ਸੀ ਕਿ ਆਪਾਂ ਇਹਨਾਂ ਨੂੰ ਸ਼ਰਤਾਂ ਨੂੰ ਥੋੜਾ ਜਿਹਾ ਸਰਲ ਕਰੀਏ ਸੋ ਅਸੀਂ ਕੰਮ ਕਰ ਰਹੇ ਹਾਂ ਔਰ ਬਹੁਤ ਜਲਦੇ ਇਹ ਲੈ ਕੇ ਆਵਾਂਗੇ ਥੈਂਕ ਯੂ